1971 ਦੇ ਵਿੱਚ ਪਹਿਲੀ ਅਰੈਸਟ ਉਹਨਾਂ ਦੀ ਹੋਈ ਆ, ਇੰਦਰਾ ਗਾਂਧੀ ਦੀ ਰੈਲੀ ਸੀਗੀ ਤੇ ਰੈਲੀ ਦੇ ਵਿੱਚ ਸਿੱਖ ਹੋਮਲੈਂਡ ਦੇ ਜਿਹਦੇ ਤਕਰੀਬਨ ਪੋਸਟਰ ਬਣ ਰਿਹਾ ਸੀਗਾ। 1971 ਦਸੰਬਰ ਦੀ ਗੱਲ ਆ, ਉਦੋਂ ਤਕਰੀਬਨ ਉਮਰ ਇਹਦੀ ਬਿਲਕੁਲ 20 ਸਾਲ ਦੀ, 1951 ਦਾ ਇਹਦਾ ਜਿਹੜਾ ਹੈਗਾ ਆ ਜਨਮ ਆ, ਪਟਿਆਲੇ ਦੇ ਵਿੱਚ ਪੈਦਾ ਹੋਏ ਆ।
ਜੀ।
ਪਹਿਲਾ ਜਿਹੜਾ ਇਹਨਾਂ ਦਾ ਕਾਵਿ ਸੰਗ੍ਰਹਿ ਜਿਹੜਾ ਉਹ 13 ਅਪ੍ਰੈਲ 1975 ਨੂੰ ਜਿਹੜਾ ਪੰਜ ਤੀਰ ਜਾਰੀ ਕੀਤਾ ਸੀਗਾ, ਜਿਹਦੇ ਵਿੱਚ ਤਕਰੀਬਨ ਤਕਰੀਬਨ ਜੀਵਨ ਦੀ ਜਿਹੜੀ ਸੀ ਸਾਰੀ ਇਹ ਇਹਨਾਂ ਨੇ ਪਿਕਚਰ, ਕਿਉਂਕਿ ਇਹਨਾਂ ਦਾ ਜੀਵਨ ਉਸ ਪਾਸੇ ਸ਼ੁਰੂ ਹੋਇਆ। ਤੇ ਸਤੰਬਰ 1975 ਦੇ ਵਿੱਚ ਇਹਨਾਂ ਨੂੰ ਫਿਰ ਜਦੋਂ ਐਮਰਜੈਂਸੀ ਲੱਗੀ ਆ ਤੇ ਇਹਨਾਂ ਨੂੰ ਨੌਕਰੀ ਤੋਂ ਵੀ ਜਿਹੜਾ ਸੀਗਾ ਉਹ ਬਰਖਾਸਤ ਕਰ ਦਿੱਤਾ ਗਿਆ, ਕਿਉਂਕਿ ਇਹ ਇਹਨਾਂ ਦੀ ਜਿਹਦਾ ਮਤਲਬ ਜਦੋਂ ਫਿਰ 5 ਮਈ 1938 ਨੂੰ ਉਹਨਾਂ ਦੂਜੀ ਕਿਤਾਬ ਜਿਹੜੀ ਗੰਗੂ ਦੀ ਰੂਹ ਜਿਹੜੀ ਆ, ਉਹ ਵੀ ਇੱਕ ਦੇਖਣ ਵਾਲੀ ਚੀਜ਼ ਹੈ। ਇਹਨਾਂ ਦੇ ਕਾਵਿ ਜਿਹੜੇ ਵੀ ਆਪਣੇ ਅਮਰਪ੍ਰੀਤ ਸਿੰਘ ਜੀ ਦੇਖਣ ਵਾਲੀ ਚੀਜ਼ ਆ।
ਜੀ।
ਤੇ 6 ਅਗਸਤ 1978 ਨੂੰ ਫਿਰ ਇਹਨਾਂ ਨੇ ਦਲ ਖਾਲਸਾ ਜਥੇਬੰਦੀ ਦੀ ਜਿਹੜੀ ਸੀਗੀ ਉਹ ਸਥਾਪਨਾ ਕੀਤੀ। ਤੇ 1980 ਦੇ ਵਿੱਚ ਇਹਨਾਂ ਦਾ ਤੀਜਾ ਕਾਵਿ ਸੰਗ੍ਰਹਿ ਸੀਗਾ ਵਸੀਅਤਨਾਮਾ, ਮੈਂ ਉਹ ਵੀ ਦੇਖਿਆ ਬਹੁਤ, ਉਹ ਵੀ ਇੱਕ ਜਿੱਦਾਂ ਮਤਲਬ ਆ ਇੱਕ ਉਹਨਾਂ ਨੇ ਦੱਸ ਦਿੱਤਾ ਸੀਗਾ ਆਪਣੇ ਜੀਵਨ ਬਾਰੇ, ਜਿਹੜਾ ਵਸੀਅਤਨਾਮਾ ਇੱਕ ਇਹੋ ਜਿਹਾ ਕਾਵਿ ਸੰਗ੍ਰਹਿ ਆ, ਕਿਆ ਕਿਆ ਬਾਤ ਹੈ ਇਹੋ ਜਿਹੇ ਇਹਨਾਂ ਦੇ ਸਾਰੇ ਜਿੱਦਾਂ। ਤੇ 29 ਸਤੰਬਰ 1981 ਨੂੰ ਜਦੋਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਦੀ ਗ੍ਰਿਫਤਾਰੀ ਹੋਈ ਆ ਤੇ ਉਦੋਂ ਉਹਨਾਂ ਨੇ ਉਹਦੀ ਗ੍ਰਿਫਤਾਰੀ ਦੇ ਵਿਰੋਧ ਦੇ ਵਿੱਚ ਜਿਹੜਾ ਸੀ ਜਹਾਜ਼ ਅਗਵਾ ਕੀਤਾ 29 ਸਤੰਬਰ 1981 ਨੂੰ। ਤੇ 10 ਜਨਵਰੀ 1986 ਨੂੰ ਲਾਹੌਰ ਦੀ ਜਿਹੜੀ ਜੇਲ੍ਹ ਸੀਗੀ, ਲਾਹੌਰ ਦੀ ਅਦਾਲਤ ਵੱਲੋਂ ਇਹਨਾਂ ਨੂੰ ਉਮਰ ਕੈਦ ਦੀ ਸਜ਼ਾ ਜਿਹੜੀ ਸੁਣਾਈ ਗਈ।
ਜੀ।
ਤੇ 19 ਅਪ੍ਰੈਲ 1987 ਦੇ ਵਿੱਚ ਇਹਨਾਂ ਨੇ ਚੌਥਾ ਕਾਵਿ ਸੰਗ੍ਰਹਿ ਜਿਹੜਾ ਸੂਰਜ ਅਤੇ ਖਾਲਿਸਤਾਨ, ਇਹ ਇਹਨਾਂ ਨੇ ਫਿਰ ਲਾਹੌਰ ਵਿਖੇ ਜਿਹੜਾ ਸੀ ਸੂਰਜ ਅਤੇ ਖਾਲਿਸਤਾਨ, ਬਹੁਤ ਟੌਪ ਦੀ ਇਹ ਵੀ ਇੱਕ ਕਾਵਿ ਰਚਨਾ ਆ।
ਹੂੰ ਜੀ।
ਤੇ ਮਈ 1988 ਦੇ ਵਿੱਚ ਇਹਨਾਂ ਨੇ ਪੰਜਵਾਂ ਜਿਹੜਾ ਸੰਗ੍ਰਹਿ ਸੀਗਾ ਜੰਗ ਜਾਰੀ ਹੈ, ਜੰਗ ਜਾਰੀ ਹੈ, ਉਹਦਾ ਮੈਨੂੰ ਚੇਤਾ ਆ, ਉਹ ਯੂਕੇ ਵਿਖੇ ਜਾਰੀ ਜਿਹੜਾ ਕੀਤਾ ਸੀਗਾ।
ਹਾਂਜੀ। ਜੀ। ਹੂੰ।
ਤੇ 4 ਨਵੰਬਰ 1994 ਨੂੰ 13 ਸਾਲ 4 ਮਹੀਨੇ ਦੀ ਸਜ਼ਾ ਤੋਂ ਬਾਅਦ ਇਹਨਾਂ ਦੀ ਜਦੋਂ ਰਿਹਾਈ ਹੋਈ ਆ, ਤੇ ਇਹਨਾਂ ਨੇ ਉਸ ਤੋਂ ਬਾਅਦ ਫਿਰ 11 ਅਗਸਤ 2001 ਨੂੰ ਦਲ ਖਾਲਸਾ ਦੇ ਇੰਚਾਰਜ ਵਜੋਂ ਐਜ ਏ ਪਾਰਟੀ ਪ੍ਰਧਾਨ ਜਿਹੜਾ ਸੀਗਾ ਇਹਨਾਂ ਨੂੰ ਜਿਹੜਾ ਨਿਯੁਕਤ ਕੀਤਾ ਗਿਆ।
ਠੀਕ। ਜੀ।
ਤੇ 1 ਜਨਵਰੀ 2002 ਨੂੰ ਭਾਰਤ ਸਰਕਾਰ ਵੱਲੋਂ ਜਿਹੜੀ ਇੱਕ ਲਿਸਟ ਦਿੱਤੀ ਗਈ ਸੀ 20 ਇੱਕ ਲੋੜੀਂਦੇ ਜਿਹੜੇ ਸੱਜਣ ਸੀਗੇ ਉਹਨਾਂ ਦੇ ਵਿੱਚ ਵੀ ਇਹਨਾਂ ਦਾ ਨਾਂ ਉਸ ਸੂਚੀ ਦੇ ਵਿੱਚ ਜਿਹੜਾ ਸੀ ਉਹ ਜਾਰੀ ਕੀਤਾ ਸੀਗਾ।
ਹਾਂਜੀ।
ਤੇ ਅਪ੍ਰੈਲ 2003 ਦੇ ਵਿੱਚ ਫਿਰ ਇਹਨਾਂ ਨੇ ਅਮਰਪ੍ਰੀਤ ਸਿੰਘ ਜੀ ਛੇਵਾਂ ਜਿਹੜਾ ਕਾਵਿ ਸੰਗ੍ਰਹਿ ਸੀਗਾ ਸੰਘਰਸ਼, ਉਹ ਸਲਾਖਾਂ ਤੇ ਸੱਜਣੀ, ਸੰਘਰਸ਼ ਸਲਾਖਾਂ ਤੇ ਸੱਜਣੀ, ਇਹ ਜਾਰੀ ਕੀਤਾ। ਤੇ 21 ਅਕਤੂਬਰ 2003 ਨੂੰ ਲਕੀਰ ਲੇਖ ਸੰਗ੍ਰਹਿ ਜਿਹੜਾ ਚੰਡੀਗੜ੍ਹ ਵਿਖੇ ਜਾਰੀ ਕੀਤਾ ਸੀਗਾ। ਇਹ ਇਹਨਾਂ ਦੇ ਜੀਵਨ ਦੇ ਜਿਹੜੇ ਮੇਨ ਮੇਨ ਜਿਹੜੇ ਤੱਤ ਆ, ਜਿਹੜੀ ਇਹਨਾਂ ਦੀ ਰਚਨਾ ਆ, ਜਿਹੜੀ ਇੱਕ ਇਹੋ ਜਿਹੀ ਇੱਕ ਛਾਪ ਛੱਡ ਕੇ ਜਾਊਗੀ। ਉਹ ਭਾਵੇਂ ਚਲੇ ਗਏ ਆ, ਲੇਕਿਨ ਉਹਨਾਂ ਨੇ ਆਪਣੇ ਜੀਵਨ ਵਿੱਚ ਇੰਨਾ ਕੁਛ ਲਿਖ ਕੇ ਜਿੱਦਾਂ ਮਤਲਬ ਛੱਡ ਗਏ ਆ, ਜਿਹੜਾ ਆਉਣ ਵਾਲੇ ਸਮੇਂ ਵਿੱਚ ਸੰਘਰਸ਼ੀ ਲੋਕਾਂ ਲਈ ਇੱਕ ਮਾਰਗ ਦਰਸ਼ਕ ਜਿਹੜਾ ਹੈਗਾ ਆ, ਉਹ ਸਾਬਤ ਹੋਊਗਾ।